ਇਹ ਨੇ ਪਾਣੀ ਵਾਲੇ ਦੀਵੇ। ਇਸ ਵਾਰ ਮੈਂ ਸੋਚਿਆ ਦੇਖ ਲਈਏ ਆਪਾਂ ਵੀ ਕਿਹੋ ਜਿਹੇ ਨੇ। ਜਿਸ ਹਿਸਾਬ ਨਾਲ ਤੇ canada 'ਚ ਅਲਾਰਮ ਵੱਜ ਜਾਂਦੇ ਆ, ਤਾਂ ਕਰਕੇ ਵੈਸੇ ਜਗਾਵਾਂਗੇ ਦੂਸਰੇ ਤੇਲ ਵਾਲੇ ਵੀ, ਪਰ ਇਹ ਵੀ ਟਰਾਈ ਕਰਕੇ ਦੇਖਾਂਗੇ। ਆ ਦੇਖੋ, ਇਹਦਾ ਐਲ ਈ ਡੀ ਨੇ ਤੇ ਆ ਇੱਥੇ ਪਾਣੀ ਪੈ ਜਾਊਗਾ ਤੇ ਮੈਨੂੰ ਲੱਗਦਾ ਜਿਹੜਾ ਆਹ ਸਿਸਟਮ ਜਾਂ ਇਹਦੇ ਨਾਲ ਕੋਈ ਇਹਦਾ ਲਿੰਕ ਹੋਣਾ। ਦੇਖਦੇ ਹਾਂ ਪੂਰੀ ਡਾਕਟਰੀ ਕਰਕੇ ਵੀ ਕਿਵੇਂ ਚੱਲਦੇ ਆ ਇਹ। ਡਾਕਟਰੀ ਤਾਂ ਮੈਂ ਕਰੂੰਗੀ ਪੂਰੀ। ਆਹ ਵਾਲੀ ਜਿਹੜੀ ਚੀਜ਼ ਹੈ, ਇਹਦਾ ਕੋਈ ਕਨੈਕਸ਼ਨ ਹੋਣਾ ਇਹਦੇ ਨਾਲ। ਆਹ ਦੇਖੋ, ਇਹਦੇ ਵਿੱਚ ਹੈ ਕੁਛ ਨੀਚੇ, ਮੈਨੂੰ ਲੱਗਦਾ ਬੈਟਰੀ ਬੂਟਰੀ ਆ। ਇਹਨੂੰ ਓਪਨ ਕਰਕੇ ਦੇਖਦੇ ਹਾਂ ਕੀ ਨਿਕਲਦਾ। ਲਓ ਜੀ, ਹੋ ਗਿਆ ਓਪਨ। ਆਹ ਦੇਖੋ, ਇਹਦੇ ਵਿੱਚ ਬੈਟਰੀ ਆ, ਜਿਹੋ ਜਿਹੇ ਆਪਣੇ ਘੜੀ ਦੇ ਵਿੱਚ ਨਹੀਂ ਪੈਂਦੇ ਹੁੰਦੇ ਹੁਣ, ਉਸ ਤਰ੍ਹਾਂ ਦੀ ਆ। ਦੇਖੋ, ਹੁਣ ਪਤਾ ਲੱਗਿਆ ਇਹਦੇ ਨਾਲ ਲਿੰਕ ਆ। ਵਧੀਆ ਚੀਜ਼ ਬਣਾਈ ਆ, ਨਾ ਪੋਲਿਊਸ਼ਨ ਹੋਵੇ, ਨਾ ਇਹ ਧੂੰਆਂ ਕਰਨ। ਜਿਵੇਂ ਇੱਥੇ ਅਲਾਰਮ ਵੱਜ ਜਾਂਦੇ ਆ ਹਨਾ, ਵਧੀਆ ਚੀਜ਼ ਹੈ ਵੈਸੇ। ਹੁਣ ਕਰਦੇ ਹਾਂ ਟਰਾਈ ਪਾਣੀ ਪਾ ਕੇ। ਦੇਖੋ, ਬਾਦਲ ਦੀਆਂ ਬੱਸਾਂ ਨਾਲੋਂ ਤਾਂ ਇਹ ਕਾਮਯਾਬ ਨੇ, ਚੱਲ ਗਏ। ਵਧੀਆ ਚੀਜ਼ ਆ। ਨਾ ਤੇਲ ਖਤਮ ਹੋਵੇ। ਚਲੋ ਜੀ, ਹੈਪੀ diwali।